ਗਊ ਤਸਕਰੀ ਇੰਨੇ ਕੁ ਹਾਈ ਲੈਵਲ ਤੇ ਪਹੁੰਚ ਚੁੱਕੀ ਹੈ ਕਿ ਜਿਹਨੂੰ ਕਾਬੂ ਕਰਨਾ ਸਾਡੇ ਵਾਸਤੇ ਵੀ ਬਾਹਰ ਹੋ ਗਿਆ। ਸਾਨੂੰ ਰੋ- ਰੋਡ ਤੇ ਆਉਣ ਦੀ ਲੋੜ ਹੀ ਕੋਈ ਨਹੀਂ, ਸਾਨੂੰ ਤਾਂ ਆਉਣਾ ਪੈਂਦਾ ਜਦੋਂ ਪ੍ਰਸ਼ਾਸਨ ਕੋਈ ਕੰਮ ਨਹੀਂ ਕਰਦਾ। ਜਦੋਂ ਕਾਬੂ ਕੀਤਾ ਗਿਆ ਮੌਕੇ ਤੇ, ਸਾਨੂੰ ਇਤਲਾਹ ਦਿੱਤੀ, ਅਸੀਂ ਜਾ ਕੇ ਜਦੋਂ ਕਾਬੂ ਕੀਤਾ, ਤੁਸੀਂ ਦੇਖੋ ਨੌ ਗਊ ਵੰਸ਼ ਹੈ ਉਹਦੇ 'ਚ, ਇੱਕ ਛੋਟਾ ਜਿਹਾ ਬਛੜਾ ਵੀ ਹੈ ਨਾਲ। ਇੰਨੇ ਕੁ ਪਿਆਰੀ ਗਊਆਂ, ਦੇਸੀ ਗਾਵਾਂ, ਜਿਨ੍ਹਾਂ ਨੂੰ ਵੱਢਣ ਵਾਸਤੇ ਇਹ ਯੂਪੀ ਬਿਹਾਰ ਲੈ ਕੇ ਜਾਂਦੇ ਆ। ਚੰਡੀਗੜ੍ਹ ਤੋਂ ਇੱਕ ਦਾਰੂ ਦੀ ਬੋਤਲ ਵੀ ਪੰਜਾਬ 'ਚ ਆਉਣ ਲੱਗੇ ਦੂਰ ਨਹੀਂ ਹੈ, ਉਹ ਫੜੀ ਜਾਂਦੀ ਹੈ। ਐਡਾ ਟਰੱਕ ਪਾਰ ਹੋ ਕੇ ਪੰਜਾਬ ਹਰਿਆਣਾ ਪਾਰ ਹੋ ਕੇ ਚੱਲ ਜਾਣ ਕੇ ਰਸਤੇ ਚੈਕਿੰਗ ਨਹੀਂ। ਐਡੀ ਜਦੋਜਹਿਦ, ਸਾਢੇ ਚਾਰ ਹੋ ਗਏ, ਰਾਤ ਦੇ ਗਿਆਰਾਂ ਵਜੇ ਤੇ ਲੱਗੇ ਹੋਏ ਆ ਅਸੀਂ। ਕੀ ਕੀ ਚਾਹੁੰਦੇ ਕੀ ਅਸੀਂ? ਗਾਂ ਨੂੰ ਬਚਾਉਣਾ। ਆਖਿਰ ਦੁੱਧ ਸਾਰੇ ਪੀਂਦੇ ਆ, ਪ੍ਰਸ਼ਾਸਨ ਵਾਲੇ ਕਿਹੜੇ ਪੀਂਦੇ ਨਹੀਂ?
ਡਰਾਈਵਰ ਤੇ ਕੰਡਕਟਰ ਸੀਗੇ ਜਿਹੜੇ, ਉਹਨਾਂ ਨੂੰ ਆਪਾਂ ਚੈੱਕ ਕੀਤੀ, ਰੋਕ ਕੇ ਗੱਡੀ ਚੈੱਕ ਕੀਤੀ। ਉਹਨਾਂ ਦੇ ਵਿੱਚ ਇੱਕ ਬੱਚਾ ਬੱਚਾ ਸੀਗਾ ਤੇ ਨੌ ਕੁ ਗਾਈਆਂ ਸੀਗੀਆਂ, ਤਾਂ ਜਿਨ੍ਹਾਂ ਨੂੰ ਲਿਆ ਕੇ ਉਹਨਾਂ 'ਤੇ ਬਣਦੀ ਕਾਰਵਾਈ ਕਰਤੀ, ਪਰਚਾ ਦੇ ਦਿੱਤਾ ਉਹਨਾਂ 'ਤੇ।
ਹੂੰ ਜੀ। Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਲੁਧਿਆਣਾ ਸ਼ਹਿਰ ਦੇ ਵਿੱਚ ਗਊ ਤਸਕਰੀ ਕਰਨ ਵਾਲਿਆਂ ਨੂੰ ਇੱਕ ਦੁਬਾਰਾ ਫੇਰ ਤੋਂ ਇੱਕ ਦੁਬਾਰਾ ਗਊ ਰਕਸ਼ਾ ਵਾਲਿਆਂ ਨੇ ਫੜ ਲਿਆ। ਦਰਸ਼ਨ ਰਾਣਾ ਸਾਡੇ ਨਾਲ ਮੌਜੂਦ ਹੈ, ਗੱਲਬਾਤ ਵੀ ਕਰਾਂਗੇ। ਲੇਕਿਨ ਇਹ ਮਾਮਲਾ ਕੀ ਸੀਗਾ ਤੁਹਾਨੂੰ ਵੀ ਦੱਸਦੇ ਹਾਂ ਕਿ ਇੱਕ ਪਾਸੇ ਤਾਂ ਸਰਕਾਰਾਂ ਕਹਿੰਦੀਆਂ ਨੇ ਕਿ ਹਿੰਦੂਆਂ ਦੀ ਰਾਖੀ ਕੀਤੀ ਜਾਊਗੀ, ਲੇਕਿਨ ਹਿੰਦੂਆਂ ਨੂੰ ਹੀ ਕਿਤੇ ਨਾ ਕਿਤੇ ਆਹਾਤ ਕੀਤਾ ਜਾਂਦਾ ਹੈ। ਗਈਆਂ ਜਿਹੜੀਆਂ ਵੱਢਣ ਵਾਸਤੇ ਹੱਡੀ ਰੋੜੇ ਹੱਡੇ ਰੋੜੇ ਤੇ ਜਾਂਦੀਆਂ ਨੇ। ਲੇਕਿਨ ਦਰਸ਼ਨ ਰਾਣਾ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਦਰਸ਼ਨ ਜੀ, ਕਿੱਥੋਂ ਦੀ ਇਤਲਾਹ ਆਉਂਦੀ ਹੈ, ਕਿੱਥੋਂ ਦੀ ਗਈਆਂ ਫੜੀਆਂ ਜਾਂਦੀਆਂ ਨੇ, ਕਿੰਨੀਆਂ ਗਈਆਂ ਹੁੰਦੀਆਂ ਨੇ?
ਜੈ ਸ਼੍ਰੀ ਰਾਮ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੱਥੇ ਪਹੁੰਚੇ ਹੋ ਇਸ ਮੌਕੇ ਤੇ। ਜੇ ਗੱਲ ਕਰੀਏ ਗਊ ਤਸਕਰੀ ਦੀ, ਮੈਂ ਗੱਲ ਕਰਾਂ, ਗਊ ਤਸਕਰੀ ਇੰਨੇ ਕੁ ਹਾਈ ਲੈਵਲ ਤੇ ਪਹੁੰਚ ਚੁੱਕੀ ਹੈ ਕਿ ਜਿਹਨੂੰ ਕਾਬੂ ਕਰਨਾ ਸਾਡੇ ਵਾਸਤੇ ਵੀ ਬਾਹਰ ਹੋ ਗਿਆ।
ਹੂੰ
ਸਾਨੂੰ ਰੋ- ਰੋਡ ਤੇ ਆਉਣ ਦੀ ਲੋੜ ਹੀ ਕੋਈ ਨਹੀਂ, ਸਾਨੂੰ ਤਾਂ ਆਉਣਾ ਪੈਂਦਾ ਜਦੋਂ ਪ੍ਰਸ਼ਾਸਨ ਕੋਈ ਕੰਮ ਨਹੀਂ ਕਰਦਾ।
ਹੂੰ ਹੂੰ
ਪਰ ਅਸੀਂ ਧੰਨਵਾਦ ਕਰਦੇ ਹਾਂ ਲਾਡੋਵਾਲ ਪੁਲਿਸ ਦਾ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ। ਰਾਤੀ ਅਸੀਂ ਸਾਨੂੰ ਇਤਲਾਹ ਮਿਲੀ, ਐਕਚੁਅਲੀ ਕਿ ਗੂਗਲ ਤੇ ਨੰਬਰ ਚੱਲਦੇ ਆ, ਕਹਿੰਦਾ ਕੁੱਤਾ ਕੁੱਤੇ ਦਾ ਵੈਰੀ, ਇਹਨਾਂ ਦੇ ਕੋਈ ਨਾ ਕੋਈ ਬੈਰੀ ਹੁੰਦੇ ਆ। ਇਤਲਾਹ ਮਿਲੀ ਕਿ ਗਊਆਂ ਦਾ ਇੱਕ ਟਰੱਕ ਹੈ ਜਿਹੜਾ
ਇਹ ਜਾਣਾ ਕਿੱਥੇ ਸੀਗਾ?
ਜਾਣਾ ਦਾ ਬੇਸਿਕਲੀ ਇਹ ਯੂਪੀ ਕੱਟਣ ਵਾਸਤੇ ਹੈ, ਪਰ ਜਿਹੜੀ ਇਹਨਾਂ ਦੀ ਬਿਲਿੰਗ ਹੈ, ਬੜੇ ਸੋਚਣ ਵਾਲੀ ਗੱਲ ਹੈ ਕਿ ਉਹਦੇ ਬਿਲਿੰਗ ਦੇ ਮੁਤਾਬਕ, ਮੇਰੇ ਕੋਲ ਡਾਕੂਮੈਂਟ ਦੀ ਕਾਪੀ ਵੀ ਹੈਗੀ ਹੈ, ਉਹਨਾਂ ਨੇ ਬਣਾਇਆ ਕਿ ਰਾਜਸਥਾਨ ਤੋਂ ਚੱਲੀ, ਬਿਲਟੀ ਰਾਜਸਥਾਨ ਦੀ, ਚੱਲੀ ਬਿਹਾਰ, ਪਰ ਲੁਧਿਆਣੇ ਕੀ ਕਰਦਾ?
ਹੂੰ ਹੂੰ
ਰਾਜਸਥਾਨ ਤੋਂ ਜਾਣਾ ਤੇ ਬਿਹਾਰ ਜਾਵੇ, ਲੁਧਿਆਣੇ ਕੀ ਕਰਦਾ?
ਹੂੰ
ਲੁਧਿਆਣੇ ਨੂੰ ਹੰਬੜਾ ਰੋਡ ਤੇ ਲਾਡੋਵਾਲ ਦੇ ਨੇੜੇ ਉੱਥੇ ਉਹਨੂੰ ਜਦੋਂ ਕਾਬੂ ਕੀਤਾ ਗਿਆ ਮੌਕੇ ਤੇ, ਸਾਨੂੰ ਇਤਲਾਹ ਦਿੱਤੀ, ਅਸੀਂ ਜਾ ਕੇ ਜਦੋਂ ਕਾਬੂ ਕੀਤਾ, ਤੁਸੀਂ ਦੇਖੋ ਨੌ ਗਊ ਵੰਸ਼ ਹੈ ਉਹਦੇ 'ਚ, ਇੱਕ ਛੋਟਾ ਜਿਹਾ ਬਛੜਾ ਵੀ ਹੈ ਨਾਲ। ਇੰਨੇ ਕੁ ਪਿਆਰੀ ਗਊਆਂ, ਦੇਸੀ ਗਾਵਾਂ, ਜਿਨ੍ਹਾਂ ਨੂੰ ਵੱਢਣ ਵਾਸਤੇ ਇਹ ਯੂਪੀ ਬਿਹਾਰ ਲੈ ਕੇ ਜਾਂਦੇ ਆ। ਇਹਨਾਂ ਨੇ ਸਿਸਟਮ ਹੀ ਚੇਂਜ ਕਰ ਲਿਆ।
ਲੇਕਿਨ ਮੈਂ ਦਰਸ਼ਨ ਜੀ ਇੱਥੇ ਤੁਹਾਡੀ ਇਹ ਗੱਲ ਕੱਟਣ ਲੱਗਾ, ਯੂਪੀ 'ਚ ਤਾਂ ਯੋਗੀ ਆਦਿੱਤਿਆਨਾਥ ਕਹਿੰਦੇ ਕਿ ਗਊ ਤਸਕਰੀ ਬੰਦ ਹੈਗੀ ਹੈ, ਫਿਰ ਯੂਪੀ 'ਚ ਯੋਗੀ ਆਦਿੱਤਿਆਨਾਥ ਵੀ ਮੇਰੇ ਖਿਆਲ ਨਾਲ ਉੱਦਾਂ ਹੀ ਰਹਿ ਗਏ, ਗੱਲਾਂ ਦੇ ਪੱਖੋਂ ਦੇ ਰਹਿ ਗਏ ਬਸ।
ਪਰ ਜੇ ਵਿਸ਼ਾਲ ਜੀ ਗੱਲ ਕਰਾਂ ਮੈਂ, ਇੱਕ ਬੜੀ ਸੋਚਣ ਵਾਲੀ ਗੱਲ ਹੈ ਕਿ ਚੰਡੀਗੜ੍ਹ ਤੋਂ ਇੱਕ ਦਾਰੂ ਦੀ ਬੋਤਲ ਵੀ ਪੰਜਾਬ 'ਚ ਆਉਣ ਲੱਗੇ ਦੂਰ ਨਹੀਂ ਹੈ, ਉਹ ਫੜੀ ਜਾਂਦੀ ਹੈ।
ਹੂੰ
ਐਡਾ ਟਰੱਕ ਪਾਰ ਹੋ ਕੇ ਪੰਜਾਬ ਹਰਿਆਣਾ ਪਾਰ ਹੋ ਕੇ ਚੱਲ ਜਾਂਦੇ ਕਿ ਰਸਤੇ ਚੈਕਿੰਗ ਨਹੀਂ।
ਦਲਾਲੀ ਚਲਦੀ ਹੋਣੀ ਰਸਤੇ 'ਚ ਜਦੋਂ ਉੱਥੋਂ ਯੂਪੀ ਤੋਂ ਆਂਦੀ ਹੋਣੀ ਦਲਾਲੀ।
ਐਦਾਂ ਦੀ ਮੈਂ ਮਤਲਬ ਨਾ ਇੱਕ ਦੋ ਨਹੀਂ ਸੈਂਕੜਾ ਵੀਡੀਓ ਦੇ ਸਕਦਾ ਵੀਡੀਓ, ਜਿੱਥੇ ਕੀ ਹੁੰਦਾ ਹੈ ਨਾਕੇ ਤੇ ਦੋ ਸੌ ਰੁਪਏ ਤੇ ਗੱਡੀ ਪਾਰ ਹੋ ਜਾਂਦੀ ਹੈ।
ਅੱਛਾ।
ਇਸ ਕਰਕੇ ਸਾਨੂੰ ਮੈਂ ਸਰ ਪ੍ਰਸ਼ਾਸਨ ਤੋਂ ਇੱਕੋ ਹੀ ਮੰਗ ਕਰੂੰਗਾ, ਚਾਹੇ ਸੈਂਟਰ ਗਵਰਨਮੈਂਟ ਹੈ ਚਾਹੇ ਪੰਜਾਬ ਗਵਰਨਮੈਂਟ ਹੈ, ਕਿ ਇਹ 'ਤੇ ਸਖਤ ਕਾਨੂੰਨ ਲਾਗੂ ਹੋਵੇ। ਤੁਸੀਂ ਦੇਖਿਆ ਪਿੱਛੇ ਕਾਨੂੰਨ ਲਾ ਚੇਂਜ ਹੋਇਆ, ਕੁਝ ਆਈਪੀਐਸ ਧਾਰਾ ਵੀ ਚੇਂਜ ਹੋਈਆਂ। ਅਸੀਂ ਕਹਿੰਦੇ ਵੀ ਜਿਹੜੀ ਗਊ ਤਸਕਰੀ ਹੈ ਇਹਨੂੰ ਤਿੰਨ ਸੌ ਦੋ ਦੇ ਵਿੱਚ ਲੈ ਕੇ ਆਵੋ।
ਲੇਕਿਨ ਆਈਪੀਸੀ ਚ ਆ ਗਈ ਨਾ, ਆਈਪੀਸੀ ਨੂੰ ਬੀਐਨਐਸ ਚ ਕਰਤਾ ਨਾ ਕਿ ਤਾਂ ਕਾਨੂੰਨ ਬਦਲੇ ਨੇ, ਹੁਣ ਬੀਐਨਐਸ ਨਵਾਂ ਕਾਨੂੰਨ ਸ਼ੁਰੂ ਹੋ ਗਿਆ, ਆਈਪੀਸੀ ਬਦਲਤੀ।
ਅਸੀਂ ਤਾਂ ਸਿਰਫ ਇੱਕੋ ਹੀ ਮੰਗ ਕਰਦੇ ਹਾਂ ਜੀ, ਇਹਨਾਂ ਦੀ ਧਾਰਾ ਨੂੰ ਛੱਡ ਕੇ ਨਾ ਸਿਰਫ ਇੱਕੋ ਹੀ ਗੱਲ ਕਰਦੇ ਕਿ ਮੌਤ ਦੀ ਸਜ਼ਾ ਤਿੰਨ ਸੌ ਦੋ ਹੁੰਦੀ ਸੀ, ਜੇ ਗਊ ਮਾਂਸ ਹੈ ਨੌ ਗਊ ਮਾਂਸ ਦਾ ਵੱਧ ਕਰਨਾ ਇੱਕ ਤਰ੍ਹਾਂ ਹੱਤਿਆ ਹੈ, ਤੇ ਜਿਸ ਬੰਦੇ ਨੇ ਇਹ ਤਸਕਰੀ ਕੀਤੀ ਹੈ, ਜਿਹੜਾ ਬੰਦਾ ਲੈ ਕੇ ਜਾ ਰਿਹਾ, ਉਹਨਾਂ ਤੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ।
ਹੂੰ ਹੂੰ ਮਾਲਕ ਕੌਣ ਹੈ ਇਹਦਾ?
ਇਹ ਤਾਂ ਦੱਸਦੇ ਨਹੀਂ, ਜਿਹਨੂੰ ਮੈਂ ਮਰਜ਼ੀ ਪੁੱਛ ਲਿਓ, ਜਦੋਂ ਵੀ ਗੱਡੀ ਵਾਲੇ ਨੂੰ ਫੜੀਦਾ ਤੇ ਉਹ ਮੌਕੇ ਦੀ ਇੱਕੋ ਹੀ ਗੱਲ, ਮੈਂ ਤਾਂ ਪਹਿਲੀ ਵਾਰ ਆਈ ਜੀ, ਮੈਂ ਡਰਾਈਵਰ ਹੈ।
ਅੱਛਾ।
ਜੇ ਜੇ ਇਹ ਤੇ ਕਾਰਵਾਈ ਦੀ ਗੱਲ ਕਰੀਏ ਵਿਸ਼ਾਲ ਜੀ, ਮੈਂ ਇੱਕੋ ਹੀ ਗੱਲ ਕਹੂੰਗਾ ਕਿ ਕਾਰਵਾਈ ਇਹ ਨਹੀਂ ਕਿ ਬੰਦੇ ਫੜ ਲਏ ਤੇ ਪਰਚਾ ਪਰਚਾ ਹੋਣਾ ਚਾਹੀਦਾ ਜਿੱਥੋਂ ਚੱਲੀ ਹੈ ਉੱਥੇ ਮਾਲਕ ਦੇ ਪਰਚਾ ਹੋਵੇ, ਜਿੱਧਰ ਚੱਲੀ ਹੈ ਕੱਟਣ ਵਾਲੇ ਦੇ, ਕਿਉਂਕਿ ਦੋਨਾਂ ਦਾ ਪਤਾ ਉਹਨੂੰ, ਡਰਾਈਵਰ ਨੂੰ ਕਿਉਂ ਨਹੀਂ ਪਤਾ?
ਹਾਂ ਹੂੰ
ਜਦੋਂ ਲੋਡ ਹੋ ਕੇ ਲਿਆ ਰਿਹਾ ਕੋਈ ਚੀਜ਼, ਉਹਨੂੰ ਪਤਾ ਨਹੀਂ ਕਿੱਥੋਂ ਲੈ ਕੇ ਚੱਲਾਂ ਮੈਂ।
ਇਹਦੇ ਚ ਆ ਹੋ ਜਾਂਦਾ, ਈਜ਼ੀਲੀ ਜ਼ਮਾਨਤ ਹੋ ਜਾਂਦੀ ਹੋਗੀ, ਇਸ ਕਰਕੇ ਡਰਾਈਵਰ ਦੇ ਉੱਤੇ ਦਬਾਅ ਨਹੀਂ, ਮਾਲਕ ਤੇ ਦਬਾਅ ਨਹੀਂ।
ਬਿਲਕੁਲ ਸਹੀ ਹੈ, ਬਿਲਕੁਲ ਸੱਚ ਹੈ। ਇਹਨਾਂ ਤਸਕਰੀ ਦਾ ਸਿਸਟਮ ਹੀ ਚੇਂਜ ਹੋ ਗਿਆ। ਵਿਸ਼ਾਲ ਜੀ ਕੀ ਹੁੰਦਾ, ਇਹ ਕਹਿੰਦੇ ਜੀ ਦੁੱਧ ਵਾਲੀ ਗਾਵਾਂ, ਪਿੱਛੇ ਪੀਯੂ ਥਾਣੇ 'ਚ ਮੈਂ ਪਰਚਾ ਦਰਜ ਕਰਾਇਆ ਸੀਗਾ, ਉੱਥੇ ਵੀ ਅੱਠ ਗਊਆਂ ਸੀ।
ਹੂੰ
ਮੈਂ ਕਿਹਾ ਦੁੱਧ ਵਾਲੀ ਗਾਵਾਂ ਇਹਨਾਂ 'ਚੋਂ ਅੱਧਾ ਕਿਲੋ ਦੁੱਧ ਕੱਢ ਕੇ ਦਿਖਾ ਦਿਓ ਅੱਠਾਂ 'ਚੋਂ।
ਹੂੰ
ਇੱਕ ਦਿਨ ਹੀ ਗੱਲ ਕੀਤੀ ਕਿ ਅੱਠਾਂ 'ਚੋਂ ਕੱਢ ਗਏ। ਇਹ ਕੀ ਕਰਦੇ, ਹਵਾ ਭਰ ਦਿੰਦੇ ਆ ਟੀਕੇ ਨਾਲ, ਹਵਾ ਭਰ ਕੇ ਚਾਵਲ ਦੇ ਦਾਣੇ ਉੱਥੇ ਫਸਾ ਦਿੰਦੇ ਆ, ਔਰ ਐਡੇ ਕੁ ਚੀਖਾਂ ਮਾਰਦੀ ਆ, ਰੋਂਦੀ ਪਿੱਟਦੀ ਹੈ, ਸਾਡਾ ਰੋਣਾ ਆਉਂਦਾ ਇਸ ਗੱਲ ਨੂੰ ਸੁਣ ਕੇ।
ਹੂੰ
ਅੱਜ ਰੋਡ 'ਤੇ ਅਸੀਂ ਖੜ੍ਹੇ ਹਾਂ, ਉਹਦਾ ਕਾਰਨ ਹੈ ਕਿ ਹਿੰਦੂ ਅਸੀਂ ਰਹਿ ਗਏ ਰੋਡ 'ਤੇ ਇਕੱਲੇ ਹਾਂ ਅਸੀਂ ਇਕੱਲੇ। ਇੱਕ ਪਰਚੇ ਰਾਤੀ ਗਿਆਰਾਂ ਵਜੇ ਲੱਗੇ ਆ, ਹੁਣ ਕਿੰਨਾ ਚਾਰ ਵੱਜ ਗਏ ਆ, ਐਡੀ ਜੱਦੋ-ਜਹਿਦ, ਸਾਢੇ ਚਾਰ ਹੋ ਗਏ, ਰਾਤ ਦੇ ਗਿਆਰਾਂ ਵਜੇ ਦੇ ਲੱਗੇ ਹੋਏ ਆ ਅਸੀਂ।
ਹੂੰ ਸਾਢੇ ਚਾਰ ਹੋ ਗਏ।
ਕੀ ਕੀ ਚਾਹੁੰਦੇ ਕੀ ਅਸੀਂ? ਗਾਂ ਨੂੰ ਬਚਾਉਣਾ। ਆਖਿਰ ਦੁੱਧ ਸਾਰੇ ਪੀਂਦੇ ਆ, ਪ੍ਰਸ਼ਾਸਨ ਵਾਲੇ ਕਿਹੜੇ ਪੀਂਦੇ ਨਹੀਂ? ਇੱਕ ਰਕਸ਼ਾ ਕੇ ਕਾਨੂੰਨ ਬਣਿਆ, ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਦੇ ਆ।
ਦਰਸ਼ਨ ਜੀ, ਇੱਕ ਗੱਲ ਹੈ, जब तक दूध देती है तुम्हारी है, जब दूध नहीं, जब तक दूध देती है हमारी है, जब दूध नहीं देती तो तुम्हारी है, काटो।
ਮੈਂ ਉਹਨਾਂ ਦੀ ਗੱਲ ਦੀ ਗੱਲ ਕਰਦਾ ਉਹਨਾਂ ਦੇ ਮਾਂ ਪਿਓ ਹੈ, ਮਾਂ ਨੇ ਦੁੱਧ ਪਿਲਾਇਆ, ਪਿਓ ਨੇ ਪਾਲਣ ਪੋਸ਼ਣ ਕੀਤਾ, ਕੱਲ੍ਹ ਨੂੰ ਉਹ ਬੁੱਢੇ ਹੋ ਜਾਣਗੇ, ਕੱਲ੍ਹ ਨੂੰ ਵੀ ਉਹਨਾਂ ਦੀ ਵੀ ਤਸਕਰੀ ਕਰ ਦੋ।
ਹੂੰ ਉਹਨੂੰ ਵੇਚ ਦੋ ਫਿਰ।
ਕਿਉਂ ਨਹੀਂ ਕਰਦੇ ਉਹਨਾਂ ਦੀ?
ਹੂੰ ਹੂੰ
ਕਿ ਪ੍ਰਾਪਰਟੀ ਨਾਮ ਕਰਾਣੀ ਉਹਨਾਂ ਨੇ, ਇਹਨਾਂ ਨੇ ਵਿਚਾਰੀ ਨੇ ਦੇਣਾ ਕੁਝ ਨਹੀਂ।
ਲੇਕਿਨ ਇੱਕ ਕਦੇ ਆ ਵੀ ਗੱਲ ਹੈ ਕਿ ਸ਼ੇਰਪੁਰ 'ਚ ਜਦੋਂ ਗਊ ਮਾਸ ਫੜਿਆ ਗਿਆ ਸੀਗਾ, ਉਹ ਬੰਦੇ ਦੇ ਪਰਚਾ ਦਰਜ ਹੋ ਗਿਆ ਜਿਹਨੇ ਫੜਾਇਆ, ਲੇਕਿਨ ਉਹ ਡੀਸੀ ਦਫ਼ਤਰ ਭੁੱਖ ਹੜਤਾਲ ਤੇ ਉਹਨੇ ਕਹਿਤਾ, ਲੇਕਿਨ ਗਊ ਰਕਸ਼ਾ ਕਰਨ ਵਾਲੇ ਤੇ ਹੀ ਪਰਚੇ ਦਰਜ ਹੋਣਗੇ ਤੇ ਕਿੱਥੋਂ ਕਰ ਲਓਗੇ ਗਊ ਰਕਸ਼ਾ?
ਵਿਸ਼ਾਲ ਜੀ, ਮੈਂ ਤੁਹਾਡੇ ਚੈਨਲ ਦੇ ਰਾਹੀਂ ਦੱਸਣਾ ਚਾਹ ਰਿਹਾ, ਮੇਰੇ ਤੇ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਕਰਤਾ ਸੀ ਰਾਏਕੋਟ, ਸਿਰਫ ਇਸ ਗੱਲ ਦਾ ਕਿ ਮੈਂ ਗਊ ਦੀ ਗੱਡੀ ਕਿਉਂ ਫੜ ਲਈ।
ਅੱਛਾ। ਹੂੰ
ਅੱਜ ਤੱਕ ਉਹਦਾ ਭੁਗਤਾਨ ਕਰਦਾ, ਦੋ ਹਜ਼ਾਰ ਸੋਲਾਂ 'ਚ ਪਰਚਾ ਦਰਜ ਹੋਇਆ ਸੀਗਾ, ਅੱਜ ਅੱਠ ਸਾਲ ਹੋ ਗਏ। ਔਰ ਆਕੇ ਵੱਡੇ ਜੀ ਸੱਤਰ ਹਜ਼ਾਰ ਰੁਪਏ ਉੱਥੇ ਦਿੱਤਾ ਗਿਆ ਤੇ ਮੌਕੇ ਤੇ ਉੱਤੇ ਸਾਡੇ ਕੋਲ ਪ੍ਰੂਫ ਨਹੀਂ, ਠੀਕ ਹੈ, ਪੈਸੇ ਦੇ ਕੇ ਅਗਲੇ ਨੇ ਪਰਚਾ ਉਲਟਾ ਸਾਡੇ ਤੇ ਦਰਜ ਕਰਤਾ।
ਆਕਾ ਵੱਡਾ ਹੋਣਾ। ਹੂੰ
ਔਰ ਜਿਹੜੇ ਮੇਰੇ ਨਾਲ ਮਾਤੜ ਸਾਥੀ ਸੀ, ਇੱਕ ਬੰਦਾ ਨਾਈ ਦੀ ਦੁਕਾਨ ਕਰਦਾ, ਦੁਕਾਨ ਵੀ ਕਿਰਾਏ ਦੀ ਹੈ, ਉਹਦੇ ਦੋ ਬੱਚੇ ਹੈ, ਉਹਦੇ ਜ਼ਮਾਨਤ ਦੇ ਪੈਸੇ ਵੀ ਅਸੀਂ ਕੰਟਰੀਬਿਊਟ ਕਰਕੇ ਤਾਂ ਉਹਦੀ ਜ਼ਮਾਨਤ ਕਰਵਾਈ ਹੈ।
ਹੂੰ ਹੂੰ ਲੇਕਿਨ ਲਾਡੋਵਾਲ ਥਾਣੇ ਤੋਂ ਸਾਡੇ ਨਾਲ ਮੁਲਾਜ਼ਮ ਵੀ ਮੌਜੂਦ ਹੈ। ਸਰ, ਕੀ ਇਤਲਾਹ ਆਂਦੀ ਹੈ, ਕੀ ਮੁਕੱਦਮਾ ਦਰਜ ਕੀਤਾ ਗਿਆ ਹੈ?
ਇਹਨਾਂ ਨੇ ਭਾਜੀ ਨੇ ਇਤਲਾਹ ਦਿੱਤੀ ਸੀ ਐਸ ਐਚ ਓ ਸਾਹਿਬ ਨੂੰ, ਉਹਨਾਂ ਦੀ ਪਾਰਟੀ ਦੇ ਨਾਲ ਅਸੀਂ ਆਏ ਸੀਗੇ ਅਤੇ ਬੱਗੇ ਕਲਾਂ ਪੁਲ ਦੇ ਕੋਲੇ ਆ ਕੇ ਗੱਡੀ ਨੂੰ ਆਪਾਂ ਰੋਕਿਆ ਅਤੇ ਉਹਦੇ ਵਿੱਚ ਡਰਾਈਵਰ ਅਤੇ ਕੰਡਕਟਰ ਸੀਗੇ ਜਿਹੜੇ, ਉਹਨਾਂ ਨੂੰ ਆਪਾਂ ਚੈੱਕ ਕੀਤੀ, ਰੋਕ ਕੇ ਗੱਡੀ ਚੈੱਕ ਕੀਤੀ।
ਹੂੰ ਹੂੰ ਹੂੰ
ਉਹਨਾਂ ਦੇ ਵਿੱਚ ਇੱਕ ਬੱਚਾ ਵੱਛਾ ਸੀਗਾ ਅਤੇ ਨੌ ਕੁ ਗਾਈਆਂ ਸੀਗੀਆਂ, ਤਾਂ ਜਿਨ੍ਹਾਂ ਨੂੰ ਲਿਆ ਕੇ ਉਹਨਾਂ 'ਤੇ ਬਣਦੀ ਕਾਰਵਾਈ ਕਰਤੀ, ਪਰਚਾ ਦੇ ਤਾ ਉਹਨਾਂ 'ਤੇ ਅਤੇ ਗਾਈਆਂ ਗਊਸ਼ਾਲਾ ਦੇ ਹਵਾਲੇ ਕਰਤੀਆਂ।
ਹੂੰ ਜੀ ਜੀ। ਅਫੈਂਸ
ਅਫੈਂਸ ਤਾਂ ਭਾਜੀ ਸੋਰੀ ਮੈਨੂੰ ਧਿਆਨ ਨਹੀਂ।
ਬਿਲਕੁਲ ਪਰਚਾ ਦਰਜ ਹੋ ਗਿਆ ਹੋਇਆ, ਬਿਲਕੁਲ ਪਰਚਾ ਦਰਜ ਹੋ ਗਿਆ।
ਹਾਂਜੀ।
ਮੈਮ, ਗਊਸ਼ਾਲਾ ਤੁਸੀਂ ਦੇਖਦੇ ਹੋ, ਕਿੰਨੀਆਂ ਗਊਆਂ ਤੁਹਾਡੇ ਕੋਲ ਇੱਦਾਂ ਦੀ ਗਊ ਹੱਤਿਆ ਤੇ ਜਦੋਂ ਰੋਕ ਆਉਂਦੀਆਂ ਨੇ, ਕਿੰਨੀਆਂ ਗਈਆਂ ਆ ਜਾਂਦੀਆਂ ਨੇ?
ਹਾਂਜੀ ਹਾਂਜੀ ਹਾਂ ਹਾਂਜੀ, ਅ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸੂੰਗੀ ਕਿ ਗੁਰੂ ਜਨਕ ਜੀਵ ਆਸ਼ਰੇ ਜਿਹੜੀ ਗੋਸ਼ਾਲਾ, ਇਹ ਸਾਰੇ ਅਜ ਅਸਹਾਏ ਇੰਜਰਡ ਜਿੰਨਾ ਗੋਵੰਸ਼ ਹੈ ਉਹਨਾਂ ਦਾ ਹੀ ਸ਼ੈਲਟਰ ਹਾਊਸ ਹੈ। ਔਰ ਸਾਡਾ ਇੱਥੇ ਗੋਸ਼ਾਲਾ ਦੇ ਵਿੱਚ ਕੋਈ ਵੀ ਦੁੱਧ ਵੇਚਣ ਦਾ ਮਕਸਦ ਨਹੀਂ ਹੈ, ਜਿਹੜਾ ਅਸਹਾਏ ਗੋਵੰਸ਼ ਬਾਹਰ ਖੜਾ ਉਹਨਾਂ ਨੂੰ ਸ਼ੈਲਟਰ ਦੇਣ ਦਾ ਹੀ ਹੈ। ਔਰ ਫਸਟ ਡੇ ਤੋਂ ਹੀ ਜਿਹੜਾ ਸਾਡਾ ਟਾਰਗੇਟ ਉਹੀ ਗਊਆਂ ਦੀ ਰੱਖਿਆ ਕਰਨ ਦਾ ਹੈ ਕਿ ਜਿਨ੍ਹਾਂ ਨੂੰ ਕੋਈ ਵੀ ਨਹੀਂ ਲੈਂਦਾ। ਤਾਂ ਅੱਜ ਮਾਰਨਿੰਗ ਜਿਸ ਵੇਲੇ ਦਰਸ਼ਨ ਰਾਣਾ ਜੀ ਦਾ ਫੋਨ ਆਇਆ ਕਿ ਇਸ ਤਰ੍ਹਾਂ ਇਹ ਰਾਤ ਤੋਂ ਅ, ਆਪਣਾ ਨੌ ਜਿਹੜੇ ਸਾਡੇ ਗੋਵੰਸ਼ ਔਰ ਇੱਕ ਬਛੜਾ ਅ, ਲੈ ਕੇ ਜਾ ਰਹੇ ਸੀ ਕੱਟਣ ਲਈ, ਤਾਂ ਉਹਨਾਂ ਨੂੰ ਇਹਨਾਂ ਨੇ ਰੈਸਕਿਊ ਕੀਤਾ ਸੀਗਾ। ਔਰ ਇਹਨਾਂ ਨੂੰ ਨਾਲ ਸਪੋਰਟ ਦੀ ਵੀ ਜ਼ਰੂਰਤ ਸੀ ਕਿਉਂਕਿ ਰਾਤ ਦੇ ਲੱਗੇ ਹੋਏ ਹੈ। ਔਰ ਮੌਕੇ ਤੇ ਅ, ਦੇਖੋ, ਜਿਸ ਵੇਲੇ ਬੰਦਾ ਪਹੁੰਚ ਜਾਏ ਉਹੀ ਹੁੰਦਾ ਕਿ ਉਸ ਵੇਲੇ ਤੁਸੀਂ ਪਹੁੰਚ ਗਏ ਤਾਂ ਤਦੇ ਹੀ ਕੰਮ ਹੋ ਪਾਏਗਾ, ਹੈ ਨਾ? ਤਾਂ ਦੋ ਘੰਟੇ ਜਾਂ ਚਾਰ ਘੰਟੇ ਬਾਅਦ ਨਹੀਂ, ਇਹ ਵਾਲਾ ਜਿਹੜਾ ਕੰਮ ਹੈ, ਰੈਸਕਿਊ ਦਾ ਕੰਮ ਹੈ ਜਿਹੜਾ, ਉਸੇ ਵੇਲੇ ਮੌਕੇ ਤੇ ਹੀ ਤੁਹਾਨੂੰ ਉਹਨਾਂ ਨੂੰ ਸਪੋਰਟ ਕਰਨੀ ਪਏਗੀ। ਤਾਂ
ਦਰਸ਼ਨ ਜੀ, ਇਹਦੇ ਵਿੱਚ ਮੈਨੂੰ ਇੱਕ ਗੱਲ ਦੱਸੋ ਕਿ ਜਿਹੜੀ ਇਹ ਗਾਵਾਂ ਕੰਟੇਨਰ 'ਚ ਆ ਰਹੀਆਂ, ਕੱਟੇ ਹੋਏ ਕੰਟੇਨਰ ਸੀ, ਕਿੱਦਾਂ ਸੀਗਾ?
ਇਹ ਕੀ ਇਹ ਤਰਪਾਲ ਪਾ ਕੇ ਉੱਪਰ ਢੱਕ ਦਿੰਦੇ ਆ, ਬਿਲਕੁਲ ਪੂਰੀ ਤਰ੍ਹਾਂ ਕਵਰ ਕਰ ਦਿੰਦੇ ਆ, ਤਾਂ ਕਿ ਪਿੱਛੇ ਤਾਂ ਕੀ ਹੋਇਆ, ਕਈ ਵਾਰੀ ਤਾਂ ਕੀ ਹੁੰਦਾ ਉੱਪਰ ਨਾ ਫੱਟੇ ਲਾ ਕੇ ਉੱਪਰ ਪਿਆਜ਼ ਦੀ ਬੋਰੀਆਂ, ਆਲੂ ਦੀ ਬੋਰੀਆਂ, ਕਿ ਤਾਂ ਕਿ ਪਤਾ ਨਾ ਲੱਗੇ।
ਹੂੰ ਹੂੰ ਫੜੀਆਂ ਗਈਆਂ ਸੀ। ਹੂੰ ਮਾਸ ਮੋਤੀ ਨਗਰ ਫੜਿਆ ਗਿਆ ਸੀਗਾ,
ਤੁਹਾਨੂੰ ਵੀ, ਤੁਸੀਂ ਵੀ ਕਵਰਿੰਗ ਕੀਤੀ ਹੈ, ਮਾਸ ਵੀ ਫੜਿਆ ਗਿਆ ਜਿੱਥੇ ਉੱਪਰ ਬੋਰੀਆਂ ਲੱਦੀ ਸੀ, ਇਹ ਵੀ ਇੱਦਾਂ ਸੀ ਕਵਰ ਕੀਤਾ ਸੀ ਪੂਰਾ।
ਪਿਆਜ਼ਾਂ ਦੀ ਬੋਰੀਆਂ।
ਪਰ ਮੈਨੂੰ ਦੁੱਖ ਉਦੋਂ ਹੋਇਆ ਜਦੋਂ ਮੈਂ ਇਕੱਲਾ ਉਹਦਾ ਐਸ ਆਈ ਸੀ, ਮੈਂ ਮੈਡਮ ਜੀ ਨੂੰ ਫੋਨ ਕੀਤਾ, ਮੈਂ ਬਹੁਤ ਧੰਨਵਾਦੀ ਇਹਨਾਂ ਦਾ, ਮੌਕੇ ਤੇ ਵਿਦਨ ਆਪਣੀ ਟੀਮ ਦੇ ਨਾਲੇ ਸਾਡੇ ਨਾਲ ਪਹੁੰਚੇ, ਜਿਹੜੇ ਆਈਓ ਸਾਹਿਬ ਮੈਂ ਥਾਣੇ ਤੇ, ਉਹਨਾਂ ਨੇ ਵੀ ਸਹਿਯੋਗ ਕੀਤਾ ਤੇ ਪਰਚਾ ਦਰਜ ਹੋਇਆ। ਪਰ ਕਿਤੇ ਨਾ ਕਿਤੇ ਉਹ ਵੀ ਮਜਬੂਰ ਸੀਗੇ, ਕਿਉਂਕਿ ਜਿਹੜੇ ਡਾਕੂਮੈਂਟ ਹੈ ਉਹ ਕਿਤੇ ਨਾ ਉਹਨਾਂ ਨੂੰ ਪ੍ਰਸ਼ਾਸਨ ਨੂੰ ਮਜਬੂਰ ਕਰਦਾ ਵੀ ਇਹ ਦੁੱਧ ਵਾਲੀ ਤਾਂ ਨਹੀਂ, ਕੱਲ੍ਹ ਨੂੰ ਤੁਸੀਂ ਉਲਟਾ ਸਾਡੇ ਤੇ ਨਾ ਜਾਵੇ।
ਹੂੰ ਹੂੰ ਹੂੰ
ਪਰ ਪੂਰੀ ਜਾਂਚ ਤੋਂ ਬਾਅਦ ਇਹ ਪਰਚਾ ਹੋ ਚੁੱਕਿਆ। ਅੱਜ ਸੁਰੱਖਿਅਤ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਕਿੰਨੀ ਕੁ ਵਧੀਆ ਤਰੀਕੇ ਨਾਲ ਗਾਵਾਂ ਹੈਗੀ ਹੈ, ਸੁਰੱਖਿਅਤ ਇੱਥੇ ਗਊਸ਼ਾਲਾ 'ਚ ਉਤਾਰਤਾ।
ਬਿਲਕੁਲ।
ਔਰ ਜਿਹੜੀ ਇਹ ਗਊਸ਼ਾਲਾ ਚੱਲਦੀ ਹੈ, ਮੈਡਮ ਡਾਕਟਰ ਸੀਮਾ ਜੀ ਇਹ ਬਹੁਤ ਵਧੀਆ ਤਰੀਕੇ ਨਾਲ ਸੇਵਾ ਕਰਦੇ ਹੈ, ਇਹ ਅੱਛੇ ਹੋਵੇ।
ਮੈਮ, ਤੁਸੀਂ ਮੈਮ ਤੁਸੀਂ ਵੀ ਰਾਤ ਨੂੰ ਉੱਥੇ ਹੀ ਸੀਗੇ?
ਹਾਂਜੀ, ਨਹੀਂ, ਮੈਂ ਮਾਰਨਿੰਗ 'ਚ ਮੈਨੂੰ ਪਤਾ ਲੱਗਿਆ ਦਰਸ਼ਨ ਰਾਣਾ ਜੀ ਦਾ ਜਦੋਂ ਫੋਨ ਆਇਆ, ਤਾਂ ਵੈਸੇ ਵੀ ਇਹਨਾਂ ਦੇ ਨਾਲ ਗੱਲਬਾਤ ਸਾਡੀ ਹੁੰਦੀ ਰਹਿੰਦੀ ਹੈ ਜਿਸ ਵੇਲੇ ਕਾਓ ਰੈਸਕਿਊ ਕਰਦੇ ਹੈ, ਤਾਂ ਇਹਨਾਂ ਦਾ ਲੰਬੇ ਸਮੇਂ ਤੋਂ ਅਸੀਂ ਸਾਰਾ ਦੇਖਦੇ ਵੀ ਰਹਿੰਦੇ ਹਾਂ।
ਹੂੰ ਹੂੰ ਕੀ ਕਾਰਵਾਈ ਹੋਣੀ ਚਾਹੀਦੀ ਵੈਸੇ ਇੱਦਾਂ ਦੇ ਬੰਦਿਆਂ
ਆ ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜੀ ਸਾਡੀ ਗਊ ਮਾਤਾ ਹੈ, ਇਹ ਸਿਰਫ ਸ਼ਾਸਤਰਾਂ 'ਚ ਜਾਂ ਲਿਖਣ ਵਿੱਚ ਹੀ ਨਹੀਂ ਗਊ ਮਾਤਾ ਹੋਣੀ ਚਾਹੀਦੀ, ਇਹਨੂੰ ਰਾਸ਼ਟਰ ਮਾਤਾ ਘੋਸ਼ਿਤ ਕੀਤਾ ਜਾਣਾ ਚਾਹੀਦਾ। ਔਰ ਇਹ ਲਾਸਟ ਹੁਣ ਜਦੋਂ ਬਕਰੀਦ ਗਈ ਹੈ, YouTube ਤੇ ਜਦੋਂ ਵੀ ਤੁਸੀਂ YouTube ਖੋਲ੍ਹਦੇ ਸੀਗੇ, ਹਰ ਬੱਚੇ ਨੇ ਜਾਂ ਹਰ ਇੱਕ ਆਪਣਾ ਜਿਹੜਾ ਹਿੰਦੂ ਹੈ, ਉਹਨੇ ਦੇਖਿਆ ਹੋਏਗਾ ਕਿ ਕਿਸ ਤਰ੍ਹਾਂ ਸਾਡੇ ਬਛੜਿਆਂ ਨੂੰ, ਸਾਡੇ ਗੋਵੰਸ਼ ਨੂੰ ਔਰ ਸਾਡੇ ਜਿਹੜੇ ਨੰਦੀ ਹੈ, ਉਹਨਾਂ ਨੂੰ ਕਿਸ ਤਰ੍ਹਾਂ ਉਹਨਾਂ ਦਾ ਕਤਲ ਕੀਤਾ ਗਿਆ। ਤਾਂ ਉਹਨਾਂ ਚੀਜ਼ਾਂ ਤੇ ਰੋਕ ਕਿਉਂ ਨਹੀਂ ਲੱਗਦੀ?
ਮੈਨੂੰ ਸਭ ਤੋਂ ਪਹਿਲੇ ਤਾਂ ਡੈਰੀਆਂ ਵਾਲੇ ਤੇ ਕਾਰਵਾਈ ਹੋਣੀ ਚਾਹੀਦੀ। ਜਿਹੜੇ ਡੈਰੀਆਂ ਵਾਲੇ ਬਾਹਰ ਛੱਡ ਦਿੰਦੇ ਨੇ, ਕਿੰਨੇ ਕੁ ਬੱਚੇ ਬਾਹਰ ਮਿਲੇ ਹੁੰਦੇ ਨੇ, ਉਹਨਾਂ ਤੇ ਕਾਰਵਾਈ ਕਿਉਂ ਨਹੀਂ?
ਹਾਂਜੀ
ਉਹਦੀ ਆਵਾਜ਼ ਵੀ ਤਾਂ ਬੁਲੰਦ ਕਰਨੀ ਚਾਹੀਦੀ ਹੈ।
ਹਾਂਜੀ, ਬਿਲਕੁਲ ਬਿਲਕੁਲ। ਇਹ ਜਿਹੜਾ ਕੋਈ ਵੀ ਕੰਮ ਹੈ ਨਾ, ਇਹ ਕੋਈ ਇਹਦੇ ਪਹਿਲਾਂ ਇੱਕ ਪਲਾਨ ਹੋਣੇ ਚਾਹੀਦੇ ਹੈ। ਸਰਕਾਰ ਦੇ ਨਾਲ ਸਾਡੀਆਂ ਜਿਹੜੀਆਂ ਜਿੰਨੀਆਂ ਵੀ ਗੋਸ਼ਾਲਾ ਗਊ ਰਕਸ਼ਾ ਦੇ ਲਈ ਹੈ, ਉਹ ਸਾਰੀਆਂ ਸਪੋਰਟ ਕਰਨਗੇ। ਬਹੁਤ ਗੋ ਰਕਸ਼ਕ ਹੈ ਕਿ ਜਿਹੜੇ ਚਾਹੁੰਦੇ ਕਿ ਸਾਡਾ ਗੋਵੰਸ਼ ਸੁਰੱਖਿਅਤ ਰਹੇ, ਬਟ ਇਹ ਜਿਹੜੀ ਸ਼ੁਰੂਆਤ ਹੈ ਸਰਕਾਰ ਨੂੰ ਕਰਨੀ ਪਏਗੀ। ਸਰਕਾਰ ਵੱਲੋਂ ਅਗਰ ਸ਼ੁਰੂਆਤ ਹੋਏਗੀ ਤਦੇ ਹੀ ਸਾਰਾ ਇੱਕ ਗੋਵੰਸ਼ ਜਿਹੜਾ ਉਹ ਸੁਰੱਖਿਅਤ ਹੋ ਪਾਏਗਾ।
ਬਿਲਕੁਲ, ਤੁਹਾਨੂੰ ਉਹ ਗਈਆਂ ਦਿਖਾ ਰਿਹਾ। ਕਿਹੜੀਆਂ ਗਈਆਂ ਦਰਸ਼ਨ ਜੀ? ਆਓ ਇੱਕ ਮਿੰਟ ਨਾਲ। ਕਿੰਨੀ ਕੁ ਪਿਆਰੀਆਂ ਗਈਆਂ ਨੇ ਜਿਹੜੀਆਂ ਇੱਥੇ ਆ ਚੁੱਕੀਆਂ ਹੋਈਆਂ ਨੇ, ਜਿਨ੍ਹਾਂ ਦਾ ਗਊ ਹੱਤਿਆ ਕਰਨੀ ਸੀਗੀ, ਜਿਨ੍ਹਾਂ ਨੂੰ ਅੱਗੇ ਪਰੋਸਿਆ ਜਾਣਾ ਸੀ। ਦਰਸ਼ਨ ਰਾਣਾ ਜੀ ਦੇ ਕਹਿਣ ਦੇ ਮੁਤਾਬਕ ਜਿਨ੍ਹਾਂ ਦਾ ਬੀਫ ਮਾਸ ਕਟਿਆ, ਜਿਹਨੂੰ ਬੀਫ ਕਿਹਾ ਜਾਂਦਾ ਸੀਗਾ, ਇਹ ਉਹ ਗਊਆਂ ਨੇ।
ਵਿਸ਼ਾਲ ਜੀ ਦੇਖੋ, ਇਹ ਗਊਆਂ ਨੂੰ ਕਿੰਨਾ ਸਜਾਇਆ ਗਿਆ ਹੈ।
ਨਹੀਂ ਦਰਸ਼ਨ ਜੀ, ਫਿਰ ਅਟੈਕ ਤੇ ਕਾਰਵਾਈ ਨਹੀਂ?
ਇਹ ਟੈਗ ਤੇ ਅਸੀਂ ਇਹੀ ਕਹਿੰਦੇ ਵੀ ਦੇਖੋ, ਇੱਕ ਇੱਕ ਪ੍ਰੋਸੈਸ ਹੁੰਦਾ ਹੈ ਵਿਸ਼ਾਲ ਜੀ ਦਾ। ਜਿਸ ਏਰੀਏ ਚੋਂ ਗਾਂ ਨੂੰ ਬਾਈ ਚਾਂਸ ਦੁੱਧ ਵਾਲੀ ਵੀ ਗਾਂ ਹੈ, ਅਗਰ ਉਹਦਾ ਰਿਕਾਰਡ ਨਿਕਲਦਾ ਬਕਾਇਦਾ, ਪਰ ਇਹ ਜਾਲੀ ਹੈ।
ਇਹਦਾ ਰਿਕਾਰਡ ਨਿਕਲਦਾ ਜਾਲੀ ਹੈ।
ਇਹ ਚੈੱਕ ਕਰਾਇਆ ਜਾਵੇ ਤਾਂ ਇਹ ਜਾਲੀ ਨਿਕਲਣਾ। ਉਹਦਾ ਕਾਰਨ ਕੀ ਹੈ? ਜਦੋਂ ਵੀ ਗਾਂ ਜਿਸ ਏਰੀਆ ਚੋਂ, ਮੰਨ ਲਓ ਸਪੋਜ਼ ਕਰੋ ਤਾਜਪੁਰ ਰੋਡ ਤੇ ਕੋਈ ਗਾਂ ਚੱਲੀ ਹੈ, ਉੱਥੇ ਦਾ ਜਿਹੜਾ ਵੈਂਟਰ ਡਾਕਟਰ ਹੈ ਉਹਦੀ ਸਟੈਂਪ ਹੋਣਾ ਬਹੁਤ ਜ਼ਰੂਰੀ ਹੈ, ਚਾਹੇ ਘਰੇਲੂ ਵੀ ਚੱਲੀ ਹੈ।
ਹੂੰ ਬਿਲਕੁਲ।
ਪਰ ਇਹਨਾਂ ਦੇ ਡਾਕੂਮੈਂਟ ਤਾਂ ਕਿਸੇ ਡਾਕਟਰ ਦੇ ਸਾਈਨ ਨਹੀਂ। ਪਿੱਛੇ ਅੰਬਾਲੇ ਗੱਡੀ ਫੜੀ ਸੀ, ਮੈਂ ਡਿਪਟੀ ਡਾਇਰੈਕਟਰ ਨੂੰ ਬਕਾਇਦਾ ਡਾਕੂਮੈਂਟ ਚੈੱਕ ਭੇਜੇ, ਉਹਨਾਂ ਨੇ ਮੈਨੂੰ ਇੱਕੋ ਹੀ ਗੱਲ ਕਹੀ ਸੀ, ਇਹ ਜਿਹੜੇ ਡਾਕੂਮੈਂਟ ਹੈ ਇਹ ਸਾਰੇ ਫੇਕ ਹੈ।
ਹੂੰ
ਔਰ ਇਸ ਤੁਸੀਂ ਇੱਕ ਚੀਜ਼ ਦੇਖੋ, ਇਹ ਟੈਗ ਜਿੱਦਾਂ ਲਗਾਇਆ, ਜਿੱਦਾਂ ਨਾ ਬੱਕਰੀ ਤੇ ਬੱਕਰੇ ਨੂੰ ਸਜਾਇਆ ਜਾਂਦਾ ਨਾ ਮਾਰਨ ਵਾਸਤੇ, ਇੱਦਾਂ ਸਜਾਇਆ ਗਿਆ ਵੀ ਤਾਂ ਕਿ ਪਤਾ ਨਾ ਲੱਗੇ ਦੁੱਧ ਵਾਲੀ ਕਿ ਦੂਜੀ।
ਬਿਲਕੁਲ। ਤੁਹਾਨੂੰ ਗਈਆਂ ਜਿਹੜੀਆਂ ਪਿੱਛੇ ਖੜੀਆਂ ਨੇ ਆ ਤੁਹਾਨੂੰ ਦਿਖਾ ਰਹੇ ਹਾਂ, ਜਿਨ੍ਹਾਂ ਨੂੰ ਵਿਚਾਰੀਆਂ ਜਿਹੜੀਆਂ ਇੱਥੇ ਆਪਣਾ ਹੁਣ ਸਾਹ ਦਾ ਸਾਹ ਲੈ ਰਹੀਆਂ ਨੇ, ਆਪਣੀ ਜੀਵਨ ਜਿਹੜੀ ਹੈ ਸ਼ੁਰੂਆਤ ਕਰ ਰਹੀਆਂ ਨੇ। ਇਹਨਾਂ ਵਿਚਾਰੀਆਂ ਦਾ ਦੇਖ ਲਓ ਕਿ ਇਹਨਾਂ ਨੂੰ ਵੱਢ ਦਿੱਤਾ ਜਾਣਾ ਸੀਗਾ। ਇਹ ਉਹ ਗਊ ਮਾਤਾ ਵਾ ਕਿ ਜਿਨ੍ਹਾਂ ਨੂੰ ਵੱਢਣ ਵਾਸਤੇ ਜਾ ਰਿਹਾ ਸੀਗਾ।
ਇਹ ਟਰਸਟ ਵੀ ਆਪਣਾ।
ਖੁਸ਼ ਕਿਹਾ ਜਾ ਸਕਦਾ ਇਹਨਾਂ ਨੂੰ, ਖੁਸ਼ ਨਸੀਬ ਕਿਹਾ ਜਾ ਸਕਦਾ ਕਿ ਇਹਨਾਂ ਨੂੰ ਕਿ ਇਹਨਾਂ ਨੇ ਇਹਨੂੰ ਬਚਾ ਲਿਆ। ਲੇਕਿਨ ਸਰ ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਕੋਲ ਤਾਂ ਗਈਆਂ ਪਹੁੰਚ ਗਿਆ, ਫਿਰ ਅੱਗੇ ਖਾਣ ਪੀਣ ਦਾ ਪ੍ਰੋਸੈਸ ਕੀ ਰਹਿੰਦਾ ਇਹਨਾਂ ਦਾ?
ਮੈਂ ਸੰਜੀਵ ਗੁਪਤਾ, ਹੈਲੋ, ਹਾਂ, ਸੰਜੀਵ ਗੁਪਤਾ ਆਪਣਾ ਕੀ ਆਪਣਾ ਸੇਵਕ ਗੁਰੂ ਜਨਕ ਜੀਵ ਆਸ਼ਰਿਆ ਤੇ ਦਰਸ਼ਨ ਰਾਣਾ ਜੀ ਪ੍ਰਧਾਨ ਗੋਰਕਸ਼ਾ ਸੇਵਕ ਦਲ ਦੇ, ਉਹਨਾਂ ਦਾ ਰਾਤ ਸੂਚਨਾ ਆਈ ਸਾਨੂੰ ਵੀ ਗਊਆਂ ਦਾ ਟਰੱਕ ਫੜਿਆ ਤੇ ਆਪਣੇ ਪ੍ਰਧਾਨ ਸੀਮਾ ਜੈਨ ਜੀ ਹੈ ਸਾਡੇ, ਉਹਨਾਂ ਦੇ ਨਾਲ ਜਾ ਕੇ ਸਵੇਰੇ ਅਸੀਂ ਫਿਰ ਉਹਨਾਂ ਦੇ ਨਾਲ ਅਸੀਂ ਸਾਰੀ ਕਾਰਵਾਈ ਕਰਵਾਈ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਸਾਰੀ ਗਊਆਂ ਨੂੰ ਇੱਧਰ ਗਊਸ਼ਾਲਾ 'ਚ ਉਹਨਾਂ ਦਾ ਮਤਲਬ ਸਵਾਗਤ ਨਾਲ ਲੈ ਲੈ ਕੇ ਆਏ। ਦਰਸ਼ਨ ਰਾਣਾ ਜੀ ਨੇ ਬਹੁਤ ਸਾ ਮਤਲਬ ਉਹਨਾਂ ਨੇ ਜੋ ਕਾਰਿਆ ਕੀਤਾ ਹੈ, ਤਾਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ ਜੀ ਅਸੀਂ। ਤਾਂ ਉਹ ਜਿਹੜਾ ਇਹਨਾਂ ਦੀ ਗਊਆਂ ਦੀ ਸੇਵਾ ਹੈ, ਇਹ ਲੋਕਾਂ ਦੇ ਦਾਨ ਦੇ ਨਾਲ, ਲੋਕਾਂ ਦੇ ਸਹਿਯੋਗ ਦੇ ਨਾਲ ਚੱਲ ਰਹੀ ਹੈ ਜੀ। ਬੜਾ ਮਤਲਬ ਅੱਛਾ ਸਹਿਯੋਗ ਲੋਕ ਦਿੰਦੇ ਆ ਔਰ ਅੱਗੇ ਵੀ ਦੇਣ ਇਸ, ਤਾਂ ਸਾਨੂੰ ਮਤਲਬ ਬਹੁਤ ਇਸ ਚੀਜ਼ ਦੀ ਅ, ਗਊ ਰਕਸ਼ਾ ਦੀ ਸਾਨੂੰ ਉਹ ਮਿਲ ਗਈ।
ਬਿਲਕੁਲ, ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਭੋਜਨ ਕਰ ਰਹੀਆਂ ਨੇ ਵਿਚਾਰੀਆਂ, ਜੋ ਇਹਨਾਂ ਨੂੰ ਖਾਣਾ ਦਿੱਤਾ ਜਾਂਦਾ, ਕਿਸ ਤਰ੍ਹਾਂ ਖਾਣਾ ਖਾ ਰਹੀ ਹੈ, ਕਿੰਨੇ ਦਿਨਾਂ ਤੋਂ ਭੁੱਖੀਆਂ ਹੋਣਗੀਆਂ ਗਈਆਂ ਜਿਨ੍ਹਾਂ ਨੂੰ ਲੈ ਕੇ ਜਾਇਆ ਜਾ ਰਿਹਾ ਸੀਗਾ, ਉਹ ਤਸਵੀਰ ਦਿਖਾ ਰਿਹਾ। ਕਈ ਤਾਂ ਸਹਿਮ ਜਾਂਦੇ ਨੇ, ਇਹਨਾਂ 'ਚ ਇੱਕ ਬਛੜਾ ਵੀ ਸੀਗਾ। ਹੁਣ ਇੱਕ ਇੱਕ ਵੱਡੀ ਕਾਰਵਾਈ ਆ ਬਣਦੀ ਹੈ ਕਿ ਅਗਰ ਪ੍ਰਸ਼ਾਸਨ ਸਖਤੀ ਵਰਤੇ ਤਾਂ ਇਹ ਗਊਆਂ ਦਾ ਨਹੀਂ ਵੱਢੀਆਂ ਜਾ ਸਕਦੀਆਂ। ਅਗਰ ਜਿਹੜੇ ਦੋ ਦੋ ਸੌ ਰੁਪਏ ਦਰਸ਼ਨ ਰਾਣਾ ਜੀ ਦੇ ਕਹਿਣ ਦੇ ਮੁਤਾਬਕ ਪਰਚੀਆਂ ਲੈ ਕੇ ਇਹਨਾਂ ਨੂੰ ਅੱਗੇ ਟਰੱਕਾਂ ਨੂੰ ਭੇਜ ਦਿੰਦੇ ਨੇ, ਤੇ ਉਹ ਟਰੱਕਾਂ ਦੇ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਜੇ ਦੋ ਦੋ ਸੌ ਰੁਪਏ ਸਾਡੀ ਗਊ ਮਾਤਾ ਨੂੰ ਭੇਜ ਦਿੰਦੇ ਨੇ। ਲੁਧਿਆਣਾ ਤੋਂ ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.